ਉਦਾਸੀ ਸਾਧੂ ਆਇਆ। ਮਸਤੂਆਣਾ ਸਾਹਿਬ ਵਾਲੇ ਮਹਾਂਪੁਰਖਾਂ ਦੇ ਕੋਲ ਇੱਕ ਉਦਾਸੀ ਸਾਧੂ ਆਇਆ। ਉਹ ਆ ਕੇ ਕਹਿੰਦਾ, ਜੀ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਕੀ ਮੰਨਦੇ ਹੋ? ਕਹਿੰਦੇ ਗੁਰੂ ਮੰਨਦੇ ਆ, ਪ੍ਰਤੱਖ ਗੁਰੂ ਮੰਨਦੇ ਆ। ਕਹਿੰਦੇ ਇਹ ਵੀ ਸੁਣਿਆ ਵੀ ਪ੍ਰਗਟ ਗੁਰਾਂ ਕੀ ਦੇਹ? ਕਹਿੰਦੇ ਹਾਂ, ਸੱਚਮੁੱਚ ਗੁਰੂ ਗ੍ਰੰਥ ਸਾਹਿਬ ਗੁਰੂ ਨਾਨਕ ਦੇ ਰੂਪ ਨੇ। ਕਹਿੰਦੇ ਫਿਰ ਤੁਹਾਡਾ ਗੁਰੂ ਜਿਹੜੀ ਦੇਹ ਆ ਉਹ ਤਾਂ ਸਾਹ ਵੀ ਲੈਂਦੀ ਹੁੰਦੀ ਹੈ, ਗੁਰੂ ਸਾਹ ਲੈਂਦਾ? ਕਹਿੰਦੇ ਬਿਲਕੁਲ ਲੈਂਦਾ, ਬਿਲਕੁਲ ਲੈਂਦਾ। ਕਹਿੰਦੇ ਫਿਰ ਦਿਖਾਓ ਸਾਹ ਕਿੱਥੇ ਲੈ ਰਿਹਾ ਗੁਰੂ? ਕਹਿੰਦੇ ਚੰਗਾ, ਸੰਧਿਆ ਵੇਲੇ ਰਹਿਰਾਸ ਸਾਹਿਬ ਦੇ ਪਾਠ ਹੋਣਗੇ, ਉਪਰੰਤ ਗੁਰੂ ਸਾਹਿਬ ਜੀ ਦੀ ਸੇਵਾ ਹੋਵੇਗੀ। ਜਦੋਂ ਮਹਾਰਾਜ ਆਪਣੇ ਆਸਣਾਂ ਤੇ ਵਿਰਾਜਮਾਨ ਹੋ ਕੇ ਪਲੰਘੇ ਤੇ, ਆਰਾਮ ਵਾਲੇ ਪਲੰਘੇ ਤੇ ਫਿਰ ਆਇਓ, ਫਿਰ ਤੁਹਾਨੂੰ ਵਿਖਾਵਾਂਗੇ ਗੁਰੂ ਸਾਡਾ ਸਾਹ ਲੈਂਦਾ। ਕਹਿੰਦੇ ਠੀਕ ਹੈ। ਉਹੀ ਗੱਲ ਹੋਈ, ਮਹਾਤਮਾ ਆ ਗਏ, ਗੁਰੂ ਸਾਹਿਬ ਦੀ ਸੇਵਾ ਹੋਈ। ਸੱਚਖੰਡ ਦੇ ਵਿੱਚ ਗੁਰੂ ਸਾਹਿਬ ਪਲੰਘੇ ਤੇ ਵਿਰਾਜਮਾਨ ਕੀਤੇ ਗਏ। ਅਰਦਾਸ ਬੇਨਤੀ ਮਹਾਂਪੁਰਖਾਂ ਨੇ ਕੀਤੀ। ਕਹਿੰਦੇ ਮਹਾਰਾਜ, ਇਹ ਸਾਧੂ ਮਹਾਤਮਾ ਆਏ ਨੇ, ਇਹਨਾਂ ਦੇ ਅੰਦਰ ਸ਼ੰਕਾ ਬਣ ਗਈ ਕਿ ਗੁਰੂ ਸਾਹਿਬ ਲੈਂਦਾ ਜਾਂ ਨਹੀਂ, ਪਰ ਹੁਣ ਕਿਰਪਾ ਕਰ ਦਿਓ, ਆਪਣੇ ਦਾਸਰਿਆਂ ਦੀ ਲਾਜ ਰੱਖ ਲਿਓ, ਕਿਰਪਾ ਕਰ ਦਿਓ, ਰਹਿਮਤ ਕਰ ਦਿਓ ਇਹਨੂੰ ਪ੍ਰਤੱਖ ਰੂਪ ਦੇ ਵਿੱਚ। ਮਹਾਰਾਜ ਕਿਰਪਾ ਕਰੋ। ਅਰਦਾਸ ਹੋਈ। ਉਦੋਂ ਬਾਅਦ ਮਹਾਤਮਾ ਨੂੰ ਕਹਿੰਦੇ ਵੇਖ ਬਈ ਜਰਾ, ਆ ਜਾ ਨੇੜੇ, ਨੇੜੇ ਬੁਲਾ ਲਿਆ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਵੱਲ ਵੇਖ। ਜਦੋਂ ਵੇਖਿਆ ਨਾ ਧਿਆਨ ਦੇ ਨਾਲ, ਗੁਰੂ ਸਾਹਿਬ ਜੀ ਐ ਸਾਹ ਲੈ ਰਹੇ ਨੇ, ਚਾਦਰ ਕਦੇ ਥੱਲੇ ਨੂੰ ਜਾਂਦੀ ਹੈ, ਕਦੇ ਉੱਤੇ ਨੂੰ ਜਾਂਦੀ ਹੈ। ਗੱਜ ਕੇ ਆਖੋ ਸਤਨਾਮ। ਪ੍ਰਗਟ ਗੁਰਾਂ ਕੀ ਦੇਹ, ਗੱਲ ਪ੍ਰਗਟ ਦੀ ਕੀਤੀ ਹੈ, ਵਿਚਾਰ ਚਲੋ ਵਿੱਚੋਂ ਲੈਣੀਆਂ ਪੈਂਦੀਆਂ ਵਿਚਾਰਾਂ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਮੈਂ ਵਿਚਾਰ ਅੱਗੇ ਵੀ ਕਰਦਾ ਹਾਂ, ਭਾਈ ਗੁਰਦਾਸ ਜੀ ਨੇ ਆਹ ਧੁੰਦ ਦੀ ਗੱਲ ਨਹੀਂ ਕੀਤੀ। ਉਹ ਜਿਹੜਾ ਧੁੰਦ ਦਾ ਹਨੇਰਾ, ਉਹ ਧੁੰਦ ਪਈ ਸੀ, ਉਹ ਪਾਈ ਸੀ ਬ੍ਰਾਹਮਣ ਲੋਕਾਂ ਨੇ।
ਉਹ ਕਿਹੜੀ ਧੁੰਦ ਸੀ? ਵਹਿਮਾਂ ਭਰਮਾਂ ਪਖੰਡਾਂ ਦੀ ਧੁੰਦ। ਗੱਜ ਕੇ ਆਖੋ ਸਤਨਾਮ। ਆਹ ਧੁੰਦ ਦੇ ਲਈ ਤਾਂ ਦੂਰ ਕਰਨ ਵਾਸਤੇ ਵਿਗਿਆਨੀਆਂ ਨੇ ਬੜਾ ਕੁਝ ਬਣਾਇਆ ਹੋਇਆ ਹੈ। ਆਪਾਂ ਵੇਖਦੇ ਆ, ਸਕੂਟਰ, ਮੋਟਰਸਾਈਕਲ, ਗੱਡੀ ਤੇ ਜਾਂਦੇ ਆ, ਲਾਈਟਾਂ ਦੇ ਅੱਗੇ ਜਦੋਂ ਲਾਈਟਾਂ ਚੱਲਦੀਆਂ, ਗਰਮੈਸ਼ ਦੇ ਨਾਲ ਧੁੰਦ ਖਤਮ ਹੋ ਜਾਂਦੀ ਹੈ, ਧੁੰਦ ਪਰੇ ਹੋ ਜਾਂਦੀ ਹੈ। ਪਰ ਗੁਰਮੁਖ ਪਿਆਰਿਓ, ਸੂਰਜ ਚੜ੍ਹਦਾ ਤੇ ਇਹਦੀਆਂ ਕਿਰਨਾਂ ਦੇ ਨਾਲ ਧੁੱਪ ਪੈਂਦੀ ਹੈ ਤੇ ਖਤਮ ਹੋ ਜਾਂਦੀ ਹੈ ਧੁੰਦ। ਪਰ ਜਿਹੜੀ ਧੁੰਦ ਦੀ ਗੱਲ ਭਾਈ ਗੁਰਦਾਸ ਜੀ ਕਰਦੇ ਐ, ਉਹ ਧੁੰਦ ਸੀ ਗੁਰਮੁਖੋ ਸਾਡੇ ਵਹਿਮਾਂ ਭਰਮਾਂ ਦੀ। ਇੰਨੇ ਕੁ ਲੋਕ ਵਹਿਮਾਂ ਭਰਮਾਂ 'ਚ।